ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਅੱਜ ਪਹੁੰਚੇ ਹਾਂ ਪ੍ਰੀਤ ਕੰਬਾਈਨ ਵਾਲਿਆਂ ਕੋਲੇ, ਸਾਹਮਣੇ ਚੱਲਦੀ ਹੈ ਵਿੱਕੀ ਰਾਂ ਦੀ। ਤੇ ਮੈਨੂੰ ਇਹਦਾ ਨਾਂ ਵੀ ਸੱਦਣਾ ਨਹੀਂ ਆਉਂਦਾ, ਪਤਾ ਨਹੀਂ ਕੀ ਚੀਜ਼ ਇਹ ਵੱਢ ਰਿਹਾ
ਕਲੌਂਜੀ।
ਵਿੱਚ।
ਅਲਸੀ ਅਲਸੀ ਹੱਜੀ ਅਲਸੀ।
ਅਲਸੀ ਅਲਸੀ ਜੀ ਕੁਛ ਦੱਸਦੇ ਆ, ਕਲੌਂਗੀ ਕਲੰਗੀ ਜੀ। ਇਹ ਚ ਮਣਕਣੇ ਹੀ ਦਿਖਦੇ ਨੇ ਮਗਰ।
ਇਹ ਗਿੱਲੀ ਨਾ ਮਾੜੀ ਹੈ।
ਗਿੱਲੀ ਕਰਕੇ ਦਿਖਦੇ ਆ ਤੇ ਮਣਕਾ ਇਹਦੇ ਵਿੱਚੋਂ ਨਿਕਲਦਾ ਕੁਛ ਨਾ ਕੁਛ।
ਹੂੰ।
ਕੀ ਨਿਕਲਦਾ? ਹਾਂ,
ਚਲਾਏ ਪਰ ਕੀ ਬਲਾ ਨਿਕਲਦੀ ਹੈ।
ਹੁਣ ਆਪਣਾ ਇਹੋ ਕੰਮ ਹੀ ਰਹਿ ਗਿਆ ਬਸ, ਕਣਕ ਦਾ ਵੱਢ ਲਈ ਆਪਾਂ, ਹਨਾ।
ਇਹ ਕੰਮ ਠੀਕ ਹੀ ਸਾਈ ਬਈ, ਦੋ ਹਜ਼ਾਰ ਰੁਪਏ ਰੇਟ ਹੀ ਦਾ।
ਤੇ ਇਹਦਾ ਇਹ ਦੋ ਵਿੱਘਿਆਂ ਦੋ ਯਾਰ,
ਬੱਲੇ ਆ।
ਇਹ ਤਾਂ ਤੇਲ ਕੱਢ ਹੁੰਦੇ ਨੇ ਇਹਦਾ। ਮੈਂ ਤਾਂ ਰੈਂਟ ਕੱਢੀ ਫਿਰਦੇ ਜੀ, ਰੈਂਟ ਕੱਢਣ ਦਾ ਆਪਣੇ ਕੋਲ ਚਾ ਹੈਂ।
ਇਹ ਰਿੰਡ ਨੇ, ਇਹ ਸਾਡੇ ਪੈ ਗਏ ਨੇ ਤੇ ਧੱਕਾ ਉਹ ਨਿਕਾਲ ਰਹੇ, ਧੱਕਾ ਨਿਕਾਲ ਰਹੇ।
ਅੱਛਾ ਅੱਛਾ,
ਜੱਸੀ ਨੂੰ ਪੈ ਗਿਆ ਨਾ।
ਹੈ ਨਹੀਂ ਧੱਕਾ ਨਹੀਂ, ਉਹ ਕੀ ਹੈ?
ਇਹ ਧੱਕਾ ਨੇ, ਇਹ ਰੈੱਡ ਨੇ,
ਨਹੀਂ ਰੈਂਟ ਇੱਕ ਹੋਰ ਕੁਝ ਹੈ।
ਇਹ ਅਲਸੀ ਅਲਸੀ ਅਲਸੀ।
ਕੀ ਹੈ? ਅਲਸੀ ਹੈ। ਤੇ ਇਹਦਾ ਕੀ ਹਿਸਾਬ ਕਿਤਾਬ ਚ ਮਣਕੇ ਦਿਸਣ ਲੱਗ ਪੈਣ ਮਾਰ ਮਾੜੇ ਮਾੜੇ। ਆਹ ਦੇਖੋ।
ਇਹ ਮਣਕੇ ਮਾੜੇ ਮਾੜੇ ਜਿਹੜੀ ਹਰੀ ਹਰੀ ਹੁੰਦੀ ਨਾ, ਇਹ ਰਹਿ ਜਾਂਦੀ।
ਅੱਗੇ ਜਾਓ, ਅੱਗੇ ਚੜਾਉਣ ਅੱਗੋਂ ਬਾਸਕਟ ਸੇ।
ਉਹ ਜਿਹੜੀ ਵਿਚਾਲੇ ਵੇਖੋ ਤੁਸੀਂ।
ਅੱਛਾ, ਆ ਬੰਦਾ ਮੈਨੂੰ ਸਿਆਣਾ ਲੱਗਦਾ ਥੋੜਾ ਜਿਹਾ, ਵੀ ਅੱਗੇ ਨੂੰ ਜਾਓ ਥੋੜਾ ਜਿਹਾ, ਅੱਗੇ ਕੁਝ ਲੱਭੂਗਾ। ਆ ਹੀ ਮੜਾ ਜਾ। ਹਾਂ, ਤੇ ਬਾਕੀ ਜੀ ਮਸ਼ੀਨ ਚੱਲ ਰਹੀ ਪ੍ਰੀਤ ਆ। ਇਹ ਮਸ਼ੀਨ ਹੌਲੀ ਕੋ ਤੋੜ ਰੱਖ ਕੇ ਲੋਡ ਲੂਡ ਲੈਂਦੀ ਹੈ?
ਨਹੀਂ, ਲੋਡ ਨਹੀਂ ਲੈਂਦੀ ਇਹ। ਇਹ ਜਿਹੜੀ ਅਲਸੀ ਨਾ, ਇਹ ਬਿਲਕੁਲ ਸਲੋ ਹੀ ਕਟੀਂਦੀ ਹੁੰਦੀ ਏ।
ਹਾਂ, ਅੱਛਾ, ਹਾਂ,
ਜੇ ਇਹਨੂੰ ਭਜਾਵਾਂਗੇ ਨਾ, ਇਹ ਔਗਰ ਤੇ ਵੀ ਲੀਚੇਗੀ ਤੇ ਰੀਲ ਤੇ ਵੀ ਲੀਚੇਗੀ, ਤੇ ਇਸ ਕਰਕੇ ਨੁਕਸਾਨ ਹੈ ਇਹਦਾ ਅਲਸੀ ਦਾ।
ਅੱਛਾ ਅੱਛਾ, ਯਾਨੀ ਕਿ ਹੌਲੀ ਵੱਢ ਹੋਵੇਗੀ ਇਹ।
ਹਾਂ, ਹੌਲੀ ਇਹ ਕਟੀਣੀ ਏ ਪਹਿਲੇ ਗੇਅਰ 'ਚ ਨਾ, ਪੱਖਾ ਨੇ ਉਹਨਾਂ ਦੀ ਹਵਾ ਘੱਟ ਕੀਤੀ।
ਤੇ ਪੱਖਾ ਪੁੱਖਾ ਨਹੀਂ, ਪੱਖਾ ਨਹੀਂ ਡਾਂਦਾ ਪਿੱਛੇ? ਅੱਛਾ, ਤੇ ਡਰਾਈਵਰ ਕਿੱਥੋਂ ਲਿਆਏ ਜੇ ਅਲਸੀ ਵੱਢਣ ਵਾਸਤੇ?
ਹਾਂ, ਇਹ ਡਰਾਈਵਰ ਬਾਹਰ ਚੋਂ ਆਇਆ, ਬਾਹਰ ਦਾ ਹੈ।
ਹਾਂ, ਕਿੱਥੋਂ? ਬਾਹਰ ਤੋਂ।
ਹਾਂ
ਤੇ ਅਸੀਂ ਚੈੱਕ ਕਰ ਸਕਦੇ ਪਿੱਛੇ ਕਿ ਨਹੀਂ?
ਹਾਂ, ਕਰੋ ਚੈੱਕ, ਕਰੋ ਕਰੋ ਚੈੱਕ, ਨਾ ਨਾ ਕਰੋ, ਕਰੋ ਚੈੱਕ, ਕੋਈ ਗੱਲ ਨਹੀਂ।
ਤੂੰ ਸੱਚ ਦੱਸੀ, ਜੇ ਕਹਿਣਗਾ ਤਾਂ ਫਿਰ ਕਰਾਂਗੇ। ਆਹ ਬੰਦਾ ਸਿਆਣਾ ਲੱਗਦਾ ਮੇਰਾ, ਜਿਹੜੇ ਫੂਕੇ ਮਾਰ ਮਾਰ ਕੇ ਚੈੱਕ ਕਰਦਾ ਨਾ, ਇਹ ਬੰਦਾ ਸਿਆਣਾ ਲੱਗਦਾ ਬਾਹਲਾ ਮੈਨੂੰ।
ਬਿਲਕੁਲ ਬਿਲਕੁਲ, ਕਰੋ ਚੈੱਕ ਕਰੋ।
ਕਰ ਮਾਰ ਫੂਕਾ ਮਾੜਾ ਜਿਹਾ, ਮਾਰੋ ਮਾਰੋ।
ਫੁੱਕਾ ਮਾਰ।
ਹਾਂ, ਇਹ ਪੋਲੇ ਪੈਰੇ ਨਹੀਂ, ਪੱਕਾ ਮਾਰ ਫੂਕਾ।
ਆ ਇੰਨਾ ਤਾਂ ਕਰ।
ਇਹ ਜਿਹੜੇ ਉਹ ਹੁੰਦਾ ਰੈਂਡ ਜਿਹੜਾ ਡਾ ਦਿੰਦਾ, ਮਾਰ ਬਾਅਦ ਚਿੱਟੀ ਥਾਂ ਕੱਢ ਕੇ ਰੱਖ ਦਿੰਦਾ। ਆ ਬਹੁਤ ਸਿਆਣਾ ਬੰਦਾ। ਤੇ ਡਰਾਈਵਰ ਸਾਹਿਬ ਨੇ ਜੀ ਇੱਥੇ ਪੂਰੇ ਨਜ਼ਾਰੇ ਲੈ ਰਹੇ ਨੇ। ਕਣਕ ਕਣਕ ਦਾ ਸੀਜ਼ਨ ਹੋ ਗਿਆ ਖਤਮ ਆ, ਤੇ ਹੁਣ ਆਪਾਂ ਇਹ ਕੰਮ ਚ ਆ ਗਿਆ। ਕਣਕ ਬਹੁਤ ਵੱਢੀ ਗਈ ਆ,
ਅਲਸੀ ਵੱਢਣ ਤੇ ਹੋ ਗਿਆ।
ਹੁਣ ਅਲਸੀ ਤੋਂ ਹੋ ਗਿਆ। ਤੇ ਉਹ ਕਿੱਧਰ ਚਲਾ ਗਿਆ ਬਾਈ ਆਪਣਾ?
ਉਹ ਪੈਸੇ ਪਵਾਉਣ ਗਿਆ ਉਹਦੇ ਨਾਲ।
ਪੈਸੇ ਲੈਣ ਗਿਆ ਚਲਾ।
ਹਾਂ,
ਇਹ ਕੀ ਰੇਟ ਨੂੰ ਕਾਟ ਰਹੇ ਜੋ?
ਦੋ ਹਜ਼ਾਰ ਦੋ ਹਜ਼ਾਰ ਰੁਪਏ ਇੱਕ
ਦੋ ਹਜ਼ਾਰ ਨੂੰ
ਇੱਕ ਕਿਲੋ ਕੋ
ਵੀਘੇ ਦਾ।
ਇੱਕ ਵੀਘੇ ਦਾ।
ਵੀਘੇ ਦਾ
ਇਹ ਚਾਰ ਵੀਘੇ ਨੇ,
ਚਾਰ ਵਿਗੇ ਨੇ, ਪੈਸੇ ਨਗਦ ਆ?
ਅੱਠ ਹਜ਼ਾਰ ਬਣ ਗਿਆ। ਉਹ ਨਗਦ
ਪੈਸੇ ਨਾਲ।
ਫਿਰ ਹੋਰ ਕਿਤੋਂ ਨਹੀਂ ਚਾਹੀਦਾ ਵੀ।
ਇਹੋ ਹੀ ਹੋਊ।
ਜੇ ਆਪਾਂ ਇਹਨਾਂ ਨੂੰ ਕਹੀਏ ਇਹੋ ਜਿਹੀ ਫਤਿਹ ਵੈਰਾਈਟੀ ਇੱਧਰ ਬੀਜੇ ਕਰੋ, ਹਾਂ ਆਂਦੇ ਨਹੀਂ ਇਹ ਤੁਸੀਂ।
ਇਹ ਤਾਂ ਹੁਣ ਕਹਿਣਾ ਪੈਣਾ।
ਹਾਂ, ਨਹੀਂ ਤੁਸੀਂ ਆਂਦੇ ਨਹੀਂ ਇਹਨਾਂ ਨੂੰ ਵੀ ਆਹ ਚੀਜ਼ਾਂ ਬੀਜਿਆ ਕਰੋ ਤੁਸੀਂ।
ਕਹੀਦਾ
ਫਿਰ ਅੱਗੋਂ ਕੀ ਤੇਰੇ
ਕਿਆ ਅੱਗੋਂ ਕਹਿੰਦੇ ਨੇ ਵੀ ਆਹ ਗਿਰਤੀ ਬਹੁਤ ਨਹੀਂ ਚਾਹੁੰਦਾ ਵੀ ਵੱਢਣੀ ਪੈਂਦੀ ਹੱਥਾਂ ਨਾਲ।
ਕੀ ਆਂਦੇ ਅੱਗੋਂ? ਤੇ ਆਪਾਂ ਹੁਣ ਤਾਂ ਮਸ਼ੀਨਾਂ ਵੱਢਣ ਡਏ ਆ।
ਹੁਣ ਵੱਢਣ ਡਏ ਆ।
ਇਹ ਇਸਕਾ ਭਾਅ ਕਿਆ ਬੋਲ ਰਹਾ, ਕਿਆ ਭਾਅ ਇਨਕੋ?
ਬਹੁਤ
ਅੱਠ ਨੌ ਹਜ਼ਾਰ ਹੈ।
ਕਿੰਨਾ
ਕੁਇੰਟਲ, ਅੱਠ ਨੌ ਹਜ਼ਾਰ ਕੁਇੰਟਲ ਹੈ।
ਕੁਆਂਟਲ ਦਾ, ਕਿਲੋ ਦਾ?
ਕੁਇੰਟਲ।
ਇਹ ਕਾਹਦੇ ਕੰਮ ਆਉਂਦੀ ਏ?
ਇੱਕ ਤਾਂ ਪੰਜੀਰੀ ਬਣਦੀ ਹੁੰਦੀ ਏ,
ਇਹ ਕੀ ਪਤਾ।
ਹਾਂ, ਮੈਨੂੰ ਤਾਂ ਬੰਦਾ ਹਸਮੁਖ ਲੱਗਦਾ ਯਾਰ, ਪਹਿਲਾਂ ਸਿਆਣਾ ਲੱਗਦਾ, ਹੁਣ ਹਸਮੁਖ ਲੱਗਣ ਲੱਗ ਗਿਆ।
ਇੱਕ ਤਾਂ ਪੰਜੀਰੀ ਬਣਦੀ ਏ। ਹਾਂ, ਇੱਕ ਤਾਂ ਪੰਜੀਰੀ ਬਣਦੀ ਏ,
ਇੱਕ ਪੰਜੀਰੀ ਬਣਦੀ ਏ, ਹੋਰ
ਹੋਰ
ਇੱਕ ਚਾਰ ਚ ਪੈਂਦੀ ਏ, ਕਰੀਮਾਂ ਬਣਦੀਆਂ
ਚਾਰ ਚ ਪੈਂਦੀ, ਹੋਰ ਦਵਾਈ ਦਵੂਈ ਬਣਦੀ।
ਤੇ ਇਹਦੇ ਦੂਜਾ ਇਹ ਟੈਂਕ ਨੂੰ ਕਦੋਂ ਭਰੀਵੇਗਾ?
ਨੇ,
ਇਹ ਟੈਂਕ ਭਰਿਆ ਹੀ ਗਿਆ, ਜ਼ਿਆਦਾ ਤਾਂ ਕਚਰਾ ਹੀ ਆ ਰਿਹਾ ਕਿਉਂਕਿ ਹਵਾ ਬੰਦ ਕਰਨੀ ਪੈਂਦੀ ਨਾ।
ਸਾਰੇ ਵੱਢ ਕੇ ਕਿ? ਅੱਛਾ, ਹਵਾ ਕਿੰਨੀ ਕੁ ਬੰਦ ਕੀਤੀ ਪੂਰੀ ਕਿ ਮਾੜੀ ਮੋਟੀ?
ਫੁੱਲ ਹੀ ਕਰਤੀ ਬਸ, ਥੋੜੀ ਜਿਹੀ ਛੱਡੀ, ਥੋੜੀ ਛੱਡੀ ਏ।
ਬੈਲਟ ਹੀ ਫਿਰ ਲਾ ਦੇ, ਉਹੀ ਚੰਗਾ ਸੀ। ਅੱਛਾ, ਤੇ ਆਪਾਂ ਚੱਲ ਮਸ਼ੀਨ ਦੇ ਮਾਲਕ ਕੋਲੇ ਤਕਰੀਬਨ ਤੁਰ ਕੇ ਜਾਣਾ ਪੈਣਾ।
ਫਿਰ ਪੀਪਾਂ ਭਰੀ ਜਾਂਦੀਆਂ।
ਇਹ ਕੀ ਕੀ ਦੱਸਿਆ ਯਾਰ, ਮੈਂ ਤਾਂ ਭੁੱਲ ਹੀ ਗਿਆ।
ਅਲਸੀ
ਅਲਸੀ ਅਲਸੀ ਵਗੈਰਾ ਦੱਸਦੇ, ਕਲੁੰਗੀ ਵਿੱਚ ਕਹਿ ਕੋ ਦਿੰਦੇ ਨੇ, ਉਹ ਹੋਰ ਚੀਜ਼ ਹੁੰਦੀ ਏ।
ਉਹ ਕਲੌਂਜੀ ਹੋਰ ਚੀਜ਼ ਹੁੰਦੀ ਏ।
ਤੇ ਪਹਿਲਾਂ ਮੈਂ ਧਨੀਆ ਬਣਾਇਆ, ਮੈਂ ਧਨੀਆ ਕਿੱਦਾਂ ਵੱਢਣ ਲੱਗੇ ਨੇ। ਜ਼ੋਰ ਬਹੁਤ ਲੈਂਦੀ ਮਿੱਤਰਾ, ਇਹ ਚੀੜੀ ਏ ਹਨਾ, ਇਹ ਜ਼ੋਰ ਲੈ ਰਹੀ ਬਹੁਤ ਕੰਬਾਈਨ ਦਾ, ਇੰਨੀ ਚੀੜੀ ਆ ਇਹ। ਤੇ ਬਾਕੀ ਰੇਟ ਵੀ ਤਾਂ ਹਾਈ ਫਾਈ ਅਗਲੇ ਦੇ ਰਿਹਾ, ਚੀੜੀ ਆ ਤਾਂ ਫਿਰ ਕੀ ਹੋ ਗਿਆ, ਰੇਟ ਤੇ ਡਿਪੈਂਡ ਏ।
ਇਹ ਤਾਂ ਸਾਰੀ ਐਮਪੀ ਚ ਇਹੋ ਜਿਹੀ ਹੋਣੀ ਚਾਹੀਦੀ ਬਿੱਟੂ।
ਹਾਂ ਯਾਰ, ਮਸ਼ੀਨ ਇੰਨੀ ਵੀ ਤੁਰੀ ਜਾਏ ਨਾ, ਭਾਵੇਂ ਬੇਸ਼ੱਕ ਦੀ ਭਾਰੀ ਏ ਬਈ ਚੀੜੀ ਏ, ਪੈਸੇ ਅਗਲੇ ਪੂਰੇ ਦੇ ਰਿਹਾ, ਠੀਕ ਆ ਕਿ ਨਹੀਂ? ਤੇ ਆਪਾਂ ਤੁਹਾਨੂੰ ਮਾਲਕ ਨਾਲ ਦੋ ਕੁ ਗੱਲਾਂ ਕੀਤੀਆਂ ਸੀ, ਟੋਪੀ ਵਾਲਾ ਸੀ ਜਿਹੜਾ, ਤੇ ਹੁਣ ਆਪਾਂ ਨੂੰ ਪੁੱਛਦੇ ਆਂ ਵੀ ਇਹਦਾ ਕੀ ਕੀ ਕਰਨਾ ਪੈਂਦਾ। ਡਰਾ ਅੱਗੇ ਡਰਾਈਵਰ ਨੂੰ ਪੁੱਛਿਆ, ਹੁਣ ਉਹਨੂੰ ਪੁੱਛਦੇ ਆਂ ਇਹਦੇ ਯਾਨੀ ਕਿ ਇਹਨੂੰ ਵਢਾਈ ਕਰਨ ਖਾਤਰ ਕੀ ਕੀ ਕਰਨਾ ਪੈਂਦਾ ਆਪਾਂ ਨੂੰ।
ਉਹ ਤਾਂ ਉੱਕੀ ਚੁੱਕ ਕੇ ਪਾਮ ਗੱਡੀ ਗਏ।
ਇਹ ਤਾਂ ਜੀ ਖਾਣ ਨੂੰ ਬਹੁਤ ਵਧੀਆ ਲੱਗਦੀ ਆ ਵੀ, ਇਹ ਤਾਂ ਗਰੀ ਤਰ੍ਹਾਂ ਲੱਗਦੀ ਖਾਣ ਨੂੰ, ਸਵਾਦ ਬਹੁਤ ਹੈ ਨਾ।
ਮੈਂ ਖਾਧੀ ਅੱਗੇ
ਲੈ ਪੰਜਾਹ ਰੁਪਏ, ਮੈਂ ਚਾਹ ਬਣਾ ਕੇ ਦੇ ਲੈ ਯਾਰ।
ਇਹ ਤਾਕਤ ਵਾਲੀ ਚੀਜ਼ ਲੱਗ ਰਹੀ ਮੈਨੂੰ ਤਾਂ। ਸਭ ਗਏ ਨੇ ਅੱਗੇ ਦੋ ਕੁ ਗੱਲਾਂ ਕੀਤੀਆਂ ਨੇ, ਇਹਦੇ ਇੱਧਰ ਨੂੰ ਭੱਜਣ ਦੀ ਕੀਤੀ ਆ, ਤਾਂ ਹੁਣ ਫੋਨ ਤੇ ਕਿਤੇ ਬਿਜੀ ਆ।
ਚਾਹ ਪੀਤੀ ਕੋਈ ਨਹੀਂ ਜਦੋਂ ਮੈਂ ਕੱਪੀ ਕਿ ਪੰਜਾਹ ਰੁਪਏ ਕਿਹਾ ਤੇ ਹੋਰ ਕੀ, ਚਾਹ ਆ ਤੇ ਗਈ ਏ।
ਦਰਸ਼ਨ ਵੜਦੇ ਇਹੋ ਜਿਹੀ ਪਈ ਹੈ।
ਕਿ ਦੂਜਾ ਨਾ ਦੂਜਾ ਪੀ ਕੇ ਦੋਵੇਂ ਪੀਤੀ, ਚੱਲ ਠੀਕ ਹੀ ਆਦਾ ਪਿਆ।
ਇਹ ਚਾਹ ਦਾ ਕਰੋਲਾ ਪਾਈ ਖੜਿਆ, ਪੂਰੀ ਨਹੀਂ ਆਉਂਦੀ, ਕੀ ਗੱਲ ਹੈ?
ਨਹੀਂ ਹੁਣ ਡਰਾਈਵਰਾਂ ਵਾਸਤੇ ਚਾਹ ਕੱਲੀ ਮੈਂ ਤੇ ਉਹ ਫਿਰ ਉਲਟਾ ਮੇਰੇ ਵੱਲ ਹੋ ਗਿਆ ਤਾਂ ਚਾਹ ਲਈ ਆ, ਤੇ ਮੈਂ ਚਾਹ ਤੁਹਾਡੇ ਵਾਸਤੇ ਕੱਲੀ ਲੱਗੀ।
ਅੱਛਾ, ਤੇ ਦੂਜੇ ਹੂੰ ਪਹਿਲੇ ਤਾਂ ਸਭ ਸੀਜ਼ਨ ਕਿਵੇਂ ਰਿਹਾ ਆਪਣਾ?
ਮੈਂ ਹੁਣ ਸੀਜ਼ਨ ਮੰਦਾ ਹੀ ਬਸ।
ਮੰਦਾ ਨਾ, ਪਹਿਲਾ ਬੰਦਾ ਜਿਹਨੇ ਆਖਿਆ ਮੰਦਾ, ਬਾਕੀ ਸਾਰਿਆਂ ਦਾ ਨਜ਼ਾਰਾ ਲੱਗਾ।
ਹੂੰ ਕੋਈ ਹਾਲ ਨਹੀਂ ਭਰਾਵਾ।
ਹਾਂ, ਉਹ ਸਾਨੂੰ ਸਾਨੂੰ ਘਰੋਂ ਪਰੇ ਹੀ ਫੋਨ ਕਰ ਕਰਕੇ ਆਂਦੇ ਨੇ
ਘਰੇ
ਇਹ ਝੂਟੇ ਝਾਟੇ ਜੇ ਲੈਂਦੇ ਫਿਰਦੇ ਆ,
ਨਾ, ਅਸੀਂ ਘਰੇ ਨਾ ਘਰੇ ਫੋਨ ਲਾ ਵੀ ਦੇਣਾ ਵੀ ਕਿੰਨਾ ਕੰਮ ਹੈ, ਅਸੀਂ ਵੀ ਵੀਡੀਓ ਜਿਵੇਂ ਕਹਾਂਦੇ ਮੰਦਾ ਹੈ ਕੀ, ਤੇ ਵਧੀਆ ਨਜ਼ਾਰੇ ਲੈਂਦੇ ਨੇ।
ਘਰੇ ਦੱਸਾ ਵੀ ਨਹੀਂ ਜਾਂਦਾ।
ਯਾਰ ਹੀ ਲੈਂਦੇ ਫਿਰਦੇ ਆ।
ਮੈਂ ਮੰਦਾ ਤੇ ਮੰਦਾ ਹੀ ਆਖਣਾ, ਐਵੇਂ ਨਜ਼ਾਰੇ ਕਿਵੇਂ ਆਦੀ, ਦੂਜਿਆਂ ਨੂੰ ਥੋੜਾ ਫਸਾਉਣਾ ਆਪਾਂ ਲਿਆ ਕੇ।
ਸਹੀ ਗੱਲ ਏ।
ਤੇ ਆਹ ਬੰਦੇ ਨੇ ਮੈਨੂੰ ਕੁਝ ਦੱਸਿਆ ਘੱਟ, ਇਹ ਵੀ ਕਿਹੜੇ ਤਰੀਕੇ ਨਾਲ ਵੱਢਣੀ ਪੈਂਦੀ ਆਪਾਂ ਨੂੰ, ਵੀ ਕੀ ਕਿਵੇਂ
ਕਿਵੇਂ ਤਰੀਕੇ ਮਤਲਬ
ਕੀ ਕੀ ਸੈਟਿੰਗ ਕਰਨੀ ਪੈਂਦੀ
ਮਸ਼ੀਨ ਨੂੰ ਕਿੰਨਾ ਤੇ ਕੀ ਸੈਟਿੰਗ ਬਾਰੇ ਦੱਸੋ ਇਹਦੇ ਬਾਰੇ।
ਸੈਟਿੰਗ ਸ਼ੂਟਿੰਗ ਇਹਦੀ ਕੋਈ ਨਹੀਂ ਹੋਏ, ਥ੍ਰੈਸ਼ਰ ਹੈ ਕਣਕ ਵਾਲਾ ਹੀ, ਕਣਕ ਵਾਲੀ ਬਾਸਕਟ ਆ ਬਸ, ਹਵਾ ਹੀ ਬਸ ਸੈੱਟ ਕੀਤੀ ਬਸ।
ਅੱਛਾ, ਹੋਰ ਅੱਗੇ ਕੁਛ? ਅੱਛਾ,
ਪੀਪਾ ਓਕੇ, ਉਹ ਹੀ ਕਣਕ ਵਾਲੀ ਹੈ।
ਬਸ ਉੱਪਰ ਖੋਲੇ।
ਇਹ ਜੀ ਥੋੜਾ ਇਹ ਬੰਦਾ ਵੀ ਆਪਾਂ ਨੂੰ ਦੱਸਣਾ ਨਹੀਂ ਚਾਹੁੰਦਾ, ਆਪਣੇ ਕਮੈਂਟਾਂ 'ਚ ਰਾਏ ਦਿਆ ਜੇ ਇਹਦੇ ਬਾਰੇ ਵੀ ਕਿਉਂ ਨਹੀਂ ਦੱਸਣਾ ਚਾਹੁੰਦਾ ਵੀ ਕਿਹੜੇ ਤਰੀਕੇ ਨਾਲ ਵੱਢਣੀ ਚਾਹੀਦੀ ਆ। ਇਹਨੇ ਦੱਸਿਆ ਵੀ ਮਾੜੀ ਬਸ ਸੈਟਿੰਗ ਕਰਨੀ ਪੈਂਦੀ ਏ ਤੇ ਬੰਦਾ ਤੇ ਨੱਚਦਾ ਆ, ਧੱਕੇ ਮਾਰਦਾ ਨਾਲੇ ਵੱਢ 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 ਸ਼ੇਰਾ।
ਨੱਚਦਾ।
ਤੇ ਇਹ ਜੀ ਜੀ ਦੱਸਣ ਨਹੀਂ ਡਿਆ ਆਪਾਂ ਨੂੰ ਪੂਰੇ ਸਹੀ ਤਰੀਕੇ ਨਾਲ, ਉਹਦਾ ਸੈਟਿੰਗ ਥੋੜੀ ਦੱਸਤੀ ਮਾੜੀ ਮੋਟੀ। ਇਹਨੇ ਕੋਈ ਦੋ ਚਾਰ ਗੱਲਾਂ ਸਾਂਝੀਆਂ ਕੀਤੀਆਂ ਨੇ ਡਰਾਈਵਰ ਨੇ। ਬੰਦਾ ਸਿਆਣਾ ਲੱਗਦਾ ਮੈਨੂੰ। ਇਹ ਖਾਣ ਨੂੰ ਯਾਰ ਬਹੁਤ ਸਵਾਦ ਏ ਖਾਣ ਨੂੰ।
ਹੈ, ਖਾਣ ਨੂੰ ਬਹੁਤ ਵਧੀਆ।
ਟੈਂਕੀ ਕਦੋਂ ਭਰੀਵੇਗੀ?
ਇੱਥੇ ਪ੍ਰੇਵੇਂ ਦੇ ਕਾਲੜ
ਨਹੀਂ, ਸਾਰੇ ਵੱਢ ਕੇ ਕਿਵੇਂ ਭਰੀ ਜਾਂਦੀ, ਫਿਰ ਆਪਾਂ ਨੂੰ ਜਾਨ 'ਚ ਹੀ ਫਾਇਦਾ ਹੈ ਵੀ।
ਨਹੀਂ, ਸਾਰਾ ਵੱਢ ਕੇ ਵੇਚਿਆ ਹੀ।
ਹੋ
ਉਹ ਕਾਕੇ ਨਾਲ ਦੋ ਸਾਂਝੀਆਂ ਗੱਲਾਂ ਕਰਦਾ।
ਚਲਾ ਚਲੀਏ, ਉਹ ਕਾਕੇ ਨਾਲ ਦੋ ਕੁ ਸਾਂਝੇ ਗੱਲਾਂ ਕਰਨੇ ਤੇ ਫਿਰ ਆਪਾਂ ਚੱਲੀਏ।
ਬਹੁਤ ਹਲਕੀ ਹੈ।
ਉਹ ਅੱਗੇ
ਹੋ ਗਿਆ, ਕਰੋ ਗੱਲ।
ਇਧਰ ਨਹੀਂ।
ਫਿਰ ਲਗਾ ਜਾਵਾਂਗੇ ਤਾਂ ਫਿਰ ਹੀ ਏ। ਬੱਬੂ ਬੁਲਾ ਇਹਨੂੰ ਮਾੜਾ ਜਿਹਾ, ਕੀ ਤੈਨੂੰ ਵਾਹ ਵਾਲਾ ਵਾਲਾ ਬੁਲਾਉਣ ਬੁਲਾਉਣ ਦਾ ਬੁਲਾਈ ਮਾੜਾ ਜਿਹਾ।
ये काका की काट रहे हैं अलसी।
हाँ, किसकी?
ये काका की अलसी काट रहे हैं, इससे बात करो।
और भैया राम राम।
वीडियो बन रही है भैया।
ये क्या है, कौन सी फसल है ये?
ये अलसी है साहब,
अलसी है। क्या बनता है इसका?
इसका तेल निकलता है।
तेल है। ते क्या भाव जा रही है ये?
ये इनके तो भाव नहीं सुना है हम तो, हाल तो नहीं सुना है भाव।
क्या? अच्छा भैया,
नहीं, पिछले साल में क्या गई थी?
पिछले साल में तो गई थी चार साढ़े चार।
साढ़े चार है।
साढ़े चार हजार क्विंटल का।
हम्म
ते एक बीघे से कितनी निकलेगी ये?
इनके की नींद है अच्छी हो तो चार पाँच।
चार पाँच क्विंटल निकल जाएगी।
हम्म
फिर ठीक है, फिर गेहूं से तो ठीक है ये फसल है।
चल मैं जाना है।
गाड़ी कैसा काम कर रही है? कैसा अच्छा काट रही है गाड़ी?
हाँ, अच्छा काट रही।
ਚਲੋ ਠੀਕ ਹੈ, ਚਲਿਏ ਬਾਬੂ।
ਮੇਰੀ ਕਾਨੂੰਨ ਮੇਰੀ ਗੱਲ ਕਰਾ ਦੀ।
ਚੱਲ
ਵੀਰ ਜੀ, ਆਪਾਂ ਉਹਨਾਂ ਨਾਲ ਦੋ ਕੁ ਗੱਲਾਂ ਸਾਂਝੀਆਂ ਕੀਤੀਆਂ ਤੇ ਹੁਣ ਆਪਾਂ ਜਾ ਰਹੇ ਹਾਂ ਜੀ ਆਪਣੀਆਂ ਮਸ਼ੀਨਾਂ ਕੋਲੇ। ਤੇ ਕਹਿੰਦੇ ਆ ਜੀ ਵੱਢਣੀ ਕੋਈ ਔਖੀ ਨਹੀਂ, ਸਾਨੂੰ ਦੱਸਤਾ ਬੰਦੇ ਨੇ ਸੈਟਿੰਗ ਬਾਰੇ। ਬਾਕੀ ਆਪਾਂ ਸੈਟਿੰਗ ਦਾ ਆਪਾਂ ਨੂੰ ਜਾਣ ਜਾਣਕਾਰੀ ਹੈਗੀ ਹੈ ਇਹਦੇ ਬਾਰੇ, ਭਾਵੇਂ ਕੋਈ ਦੱਸੇ ਚਾਹੇ ਨਾ ਦੱਸੇ। ਤੇ ਜਿਹੜੇ ਵੀਰ ਨੇ ਚਲਾਉਣੀ ਸਾਡੇ ਨਾਲ ਕਨੈਕਟ ਕਰ ਲਿਆ ਤਾਂ ਅਸੀਂ ਤੁਹਾਨੂੰ ਦੱਸ ਦਾਂਗੇ ਵੀ ਕਿੱਦਾਂ ਕਿਹੜੇ ਤਰੀਕੇ ਨਾਲ ਇਹ ਵੱਢੀ ਜਾ ਸਕਦੀ ਆ। ਤੇ ਬਾਕੀ ਚਲਾਈ ਆਪਾਂ ਨਹੀਂ ਮਸ਼ੀਨ ਅਜੇ ਤੱਕ, ਤੇ ਆਪਾਂ ਤੁਹਾਨੂੰ ਦੱਸ ਦਿਆਂਗੇ ਵੀ ਕਿ ਇਸ ਤਰੀਕੇ ਨਾਲ ਇਹਨੂੰ ਵੱਢੋ ਤੇ ਇਸ ਤਰੀਕੇ ਨਾਲ ਕੰਮ ਹੋਊਗਾ ਇਹਦਾ। ਤੇ ਵੱਡਾ ਵੱਢਣੀ ਬਹੁਤ ਇੰਨੀ ਕੋਈ ਜ਼ਿਆਦਾ ਔਖੀ ਨਹੀਂ ਹੈਗੀ, ਇਹ ਵੱਢਣੀ ਸੌਖੀ ਆ। ਬਸ ਥੋੜਾ ਜਾਣਾ ਇੱਕ ਥੋੜਾ ਜਿਹਾ ਚੀੜੀ ਹੁੰਦੀ ਆ, ਇੰਜਨ ਦਾ ਲੋਡ ਲੈਂਦੀ ਹੈ, ਥੋੜੀ ਰੇਸ ਵੀ ਘੱਟ ਕਰਨੀ ਪੈਂਦੀ ਆ।
ਚੱਕਰ ਘੱਟ ਚੱਕਰ।
ਹਾਂ, ਥੋੜੇ ਚੱਕਰ ਵੀ ਘਟਾਉਣੇ ਘਟਾਉਣੇ ਵਗੈਰਾ ਪੈਂਦੇ ਆ। ਬਾਕੀ ਤੁਸੀਂ ਜਦੋਂ ਚਲਾਓ ਤੁਹਾਨੂੰ ਪਤਾ ਲੱਗ ਹੀ ਜਾਊਗਾ ਖੇਤ ਵਿੱਚ ਕੀ ਕੁਝ ਕਰਨਾ ਪਊਗਾ। ਤੇ ਪਹਿਲੀ ਗੱਲ ਕਿਸੇ ਨੇ ਮਿਲਣੀ ਕੋਈ ਨਹੀਂ ਐਮਪੀ ਦੇ ਵਿੱਚ, ਕੋਈ ਕੋਈ ਵੀਰ ਕਿਤੇ ਕਿਤੇ ਏਰੀਏ 'ਚ ਹੈਗੀ ਆ।
ਨਹੀਂ, ਸੀਤਾ ਮਊ ਜੋ ਵਾਧੂ ਹੈ।
ਕਿੱਥੇ? ਸੀਤਾ ਮਊ 'ਚ ਉਧਰ ਕਰਨ ਜਾਣਾ, ਉਧਰ ਪੈਸੇ ਖਾਣੇ ਸਾਰੇ ਵੱਢ ਕੇ ਤੇ ਉੱਥੇ ਨਾਲ ਖੋਹ ਲੈਣਾ।
ਹਾਂ, ਚਮੇਲਾ ਰੋਡ ਤੇ। ਨਹੀਂ, ਨਗਦ ਪੈਸੇ ਮਿਲਦੇ ਨੇ।
ਮਿਲਦੇ ਤਾਂ ਨਗਦ ਨੇ ਉੱਥੇ, ਬੰਦੇ ਬੜੇ ਨੇ ਉੱਥੇ।
ਬੰਦੇ ਦਾ ਕੋਈ
ਚੱਲੀਏ ਹੁਣ। ਅੱਜ ਆਪਣਾ ਟੁੱਟਾ ਹੀ ਬੈਗ ਖੜੀ ਏ, ਕਰਮਾਂ ਨੇ ਸਾਥ ਬਹੁਤ ਦਿੱਤਾ ਹੈ। ਭਾਵੇਂ ਇਹਦੀ ਹਾਲਤ ਤਾਂ ਵਿਗੜ ਗਈ, ਹਾਲਤ ਵਿਗੜੀ ਵੀ ਉਹ ਅਸੀਂ ਆਪ ਹੀ ਵਿਗਾੜੀ ਏ। ਜਿਹੜੇ ਅੰਗ ਟੁੱਟਦਾ ਸੀ ਸਵਾਰਦੇ ਤੈ ਨਹੀਂ, ਉਵੇਂ ਚਲਾ ਲਈਦਾ ਇਕੱਠਾ ਕੁੱਠਾ ਕਰਕੇ ਵਿੱਚੇ। ਤੇ ਹੁਣ ਜਾ ਰਹੇ ਹਾਂ ਜੀ ਆਪਾਂ।
ਇਹ ਮਗਰੇ ਤੇ ਆਏ
ਆਪਾਂ ਆ ਗਏ ਜੀ ਅੱਜ ਮਥਾੜੂ ਮਸ਼ੀਨ ਕੋਲੇ, ਫੋਰਮੈਨ ਨੂੰ ਮਿਲੋ। ਫੋਰਮੈਨ ਜੀ ਇੱਧਰੋਂ ਮਾੜਾ ਜਿਹਾ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਬਹੁਤ ਸਾਰਾ
ਹਾਂ, ਚੋਰੀ ਤੇ ਬੁਲਾਈਏ ਇੱਧਰ। ਬਾਕੀ ਮੋੜੇ ਮੋ ਜਿਹੜੀ ਜੋਣੇ ਮੋੜੇ ਮੋੜੇ ਸਾਹਿਬ ਰਹੀ, ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੀਰ ਭਰਾਵਾਂ ਨੂੰ।
ਤੇ ਕਿਵੇਂ ਫਿਰ ਕੀ ਬਣਿਆ, ਕਿੰਨਾ ਕੁ ਏਰੀਆ ਵੜਤਾ ਅੱਜ? ਇੱਧਰ ਮੋਹਾ ਚ ਧੁੱਪ ਏ ਇਹ ਪਾਸੇ।
ਅੱਜ ਅੱਜ ਵੱਢਦੇ ਆ ਦਸ ਸਾਢੇ ਦਸ ਹੀ ਏ, ਸਾਢੇ ਦਸ ਹੀ ਏ ਵੱਢ।
ਹਾਂ, ਤੂੰ ਵੀ ਚਲਾਈ ਮਸ਼ੀਨ ਕਿ ਕੱਲੀ ਇਹ ਚਲਾਈ ਫਿਰ ਆ?
ਨਹੀਂ, ਅਸੀਂ ਵੀ ਚਲਾਈ ਆ।
ਤੂੰ ਵੀ ਚਲਾਈ ਆ?
ਹਾਂ, ਇਹ ਉੱਥੇ ਇਹਨੇ ਹੁਣ ਚਲਾਈ ਆ, ਅਸੀਂ ਉੱਥੇ ਵੱਢ ਕੇ ਆਏ ਸਾਰਾ।
ਕਿੰਨਾ ਕੁ ਫਿਰ ਕਿੰਨਾ ਤੇਲ ਰਹਿ ਗਿਆ ਗੱਡੀ 'ਚ?
ਗੱਡੀ ਰਹਿ ਗਿਆ ਹੁਣ ਤਿੰਨ ਚਾਰ ਕੁ ਰਹਿ ਗਏ ਉਂਗਲਾਂ।
ਤਿੰਨ ਚਾਰ ਉਂਗਲਾਂ ਹੀ ਬਾਲਤਾ ਏ ਸਾਰਾ, ਚਾਰ ਹਜ਼ਾਰ ਦਾ ਬਾਲਤਾ ਜੇ।
ਹਾਂ, ਹੋਰ ਹੋਰ
ਦਸ ਵਿੱਘੇ ਬਣੇ ਤੇ ਸਾਢੇ ਦਸ ਦਾ ਬਣਾ ਛੇ ਹਜ਼ਾਰ, ਚਾਰ ਤੇ ਦੋ ਹਜ਼ਾਰ ਬਚਿਆ।
ਹਾਂਜੀ।
ਬੱਲੇ, ਬਹੁਤ ਕਮਾਈ ਹੋ ਗਈ, ਜਿਉਂਦਾ ਰਹਿ।
ਟਰੈਕਟਰ ਲੈ ਜਾ ਭਈਆ।
ਬੰਦਾ ਬਣਾਉਂਦਾ ਸਾਢੇ ਦਸ ਵਿੱਘੇ ਥਾਂ ਵੱਢਿਆ, ਚਾਰ ਹਜ਼ਾਰ ਤੇਲ ਬਾਲਤਾ, ਦੋ ਹਜ਼ਾਰ ਬਚਿਆ।
ਹਾਂ,
ਮੈਂ ਸ਼ਾਬਾਸ਼, ਬਹੁਤ ਕਮਾਈ ਕਰਤੀ ਤੁਸੀਂ ਹੈ।
ਬਹੁਤ ਕਮਾਈ ਹੈ।
ਫੋਰਮੈਨ ਇੱਧਰ ਆ ਤੂੰ ਮਾੜਾ ਜਿਹਾ ਇਸ ਪਾਸੇ ਨੂੰ। ਕਿੰਨਾ ਤੇਲ ਬਾਲ ਲਈ ਕਿੰਨਾ ਅੱਜ
ਤੇਲ ਦਾ ਬੜਾ ਬਾਲ ਹੈ। ਪੰਜ ਹਜ਼ਾਰ ਹੱਥ ਫਿਰ ਜਾਣਾ ਸ਼ਾਇਦ ਆ।
ਤੇ ਕਿੱਲੇ ਕਿੰਨੇ ਵੱਡੇ ਵਿੱਘੇ
ਦਸ ਵੀਹ ਕੇ ਹੋ ਜਾਣੇ ਨਾ ਵੱਢਿਆ ਗਿਆ।
ਤੇ ਕਿੰਨੀ ਬਚਤ ਆਈ, ਪ੍ਰਾਪਰਟੀ ਕਿੰਨੀ ਆਈ ਆਪਾਂ ਨੂੰ?
ਰੋਡ ਸੇਵਾ ਤੇ ਲੱਗੇ ਹੋਏ ਆ।
ਸੇਵਾ ਸੇਵਾ ਨਹੀਂ ਆਖਣਾ, ਮਸ਼ੀਨ ਤਾਂ ਚੱਲਦੀ ਵੀ ਨਹੀਂ ਭਾਵੇਂ ਨਾ।
ਬਾਬੇ ਬਾਬੇ ਬਿਆਸ ਵਾਲੇ ਦੀ ਸੇਵਾ ਕਰ।
ਮੇਰੀ ਗੱਲ ਸੁਣ, ਕੰਬਾਈਨ ਤਾਂ ਚੱਲਦੀ ਵੀ ਨਹੀਂ ਭਾਵੇਂ ਆ ਬਚੇ ਚਾਹੇ ਨਾ ਕੋਈ ਹੋਏ, ਬਿਨਾਂ ਅਹਿਸਾਸ ਹੈਗਾ ਮਸ਼ੀਨ ਚਾਲੂ ਏ ਵੀ ਆਪਾਂ ਦੱਸਣ ਜੋਗੇ, ਫੋਨ 'ਚ ਦੱਸਣ ਜੋਗੇ ਵੀ ਸਾਡੀ ਮਸ਼ੀਨ ਚੱਲਦੀ ਪਈ ਏ, ਬਚੇ ਭਾਵੇਂ ਕੁਝ ਵੀ ਨਾ, ਐਵੇਂ ਗੱਲ ਹੈ ਨਾ।
ਹਾਂ ਆ ਚਲੋ, ਦਿਨ ਵਧੀਆ ਲੱਗ ਜਾਂਦਾ, ਦਿਨ ਵਧੀਆ ਲੱਗ ਜਾਂਦਾ।
ਸਹੀ ਗੱਲ।
ਬਾਕੀ ਤੁਹਾਨੂੰ ਬਈਆਂ ਨਾਲ ਮਿਲਾਉਂਦੇ ਆ। ਹੋਰ ਭਈਆ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ।
ਇਹ ਸਤਿ ਸ੍ਰੀ ਅਕਾਲ।
ਹਾਂ, ਆ ਬੰਦਾ ਲੱਗਦਾ ਬਾਹਰ ਨਾਲ ਤੁਰਿਆ ਫਿਰਿਆ ਜਿਹਨੇ। ਤੂੰ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਇਹ ਬੰਦਾ ਇਹ ਵੀ ਬਾਹਰ ਨਾਲ ਤੁਰਿਆ ਲੱਗਦਾ ਹਨਾ। ਹੋਰ कैसे हो? कौन सा गांव तुम्हारा?
गाँव डेरे,
डेरा गांव डेयरी।
गाँव डेयरी।
तुम्हारा तुम्हारे क्यों कट रहा है?
ਗਾਉਂ ਡੇਰੀ। हाँ,
माल अच्छा निकला इस बार?
आप देखना कैसा निकले,
नहीं, कैसा निकला? अच्छा निकला कि बढ़िया अच्छा निकला इस बार?
अच्छा ही निकलेगा।
चलो ठीक है। कितने को ये?
ये दो बीघा
दो भी दो भी उतारा,
पूरा फिक्स है।
ठीक से पट्टे दो दो बीघे।
हाँ,
दो के फिर तो चार भी हो गया, दो के पट्टे दो
नहीं तो अपने चार बीघा थोड़ी कटिया, अपने तो वो कटिया ना,
और।
ये नहीं काटा।
अच्छा, ये ये और ना काटा, ठीक है।
ये नहीं काटा। दो दो बीघे के पट्टे, पट्टा पट्टा।
ਹੂੰ ਛੱਡੀ ਮੜਾ। ਚਲੋ ਠੀਕ ਆ ਜੀ ਵੀਰ ਜੀ, ਹੁਣ ਤੁਹਾਨੂੰ ਮਿਲਦੇ ਆ ਕਿਸੇ ਨਵੇਂ ਬਲੌਗ 'ਚ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਜੀ, ਜਿਉਂਦੇ ਰਹੋ ਵੀਰੋ।